ਬਹੁਤ ਜ਼ਿਆਦਾ ਭਾਰੀ ਮਾਤਰਾ ਦੇ ਵਿੱਚ ਅਥਰੂ ਗੈਸ ਆ, ਲਾਠੀ ਚਾਰਜ ਹੋ ਚੁੱਕਿਆ। ਇੱਕ ਵਾਰੀ ਫੇਰ ਅਥਰੂ ਗੈਸ ਸਿੱਟ ਤੇ ਕਿਸਾਨਾਂ ਤੇ ਬਹੁਤ ਭਾਰੀ ਮਾਤਰਾ ਦੇ।
ਇੱਧਰ ਆ ਜਾ, ਇੱਧਰ।
ਲੱਖੇ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਰੰਧਾਵਾ ਸਾਹਿਬ।
ਲੱਖਾ ਸਿਧਾਣਾ, ਤੁਸੀਂ ਦੇਖ ਸਕਦੇ ਹੋ, ਲੱਖਾ ਸਿਧਾਣਾ ਪਹੁੰਚ ਗਿਆ।
ਇੱਧਰ ਦੀ ਆਓ ਬਾਈ ਜੀ, ਉੱਧਰ ਦੀ। ਬਾਈ, ਜ਼ਿਆਦਾ ਜਣੇ ਨਾ ਚੜ੍ਹਿਆ ਜੇ, ਬੇਨਤੀ ਹੱਥ ਜੋੜ। ਬਾਈ ਨਾ, ਬਾਈ, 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 ਉੱਪਰ ਖੜਿਆ ਨਹੀਂ ਜਾਣਾ। ਬੇਨਤੀ ਹੈ ਬਾਈ, ਹੱਥ ਜੋੜ ਕੇ ਬੇਨਤੀ ਹੈ ਬਾਈ।
ਉਹ ਬਾਈ, ਹਵਾ ਉੱਧਰ ਨੂੰ ਆ, ਇੱਥੇ ਟਿਕਾ ਕੇ ਖੜ ਜਾਓ। ਜਿੰਨਾ ਚਿਰ ਆਪਣੇ ਕੋਲ ਕੋਈ ਜੇਸੀਬੀ ਜਾਂ ਹੈਡਰ ਦਾ ਪ੍ਰਬੰਧ ਨਹੀਂ ਹੁੰਦਾ, ਮੂਹਰੇ ਟੁੱਟਣਾ ਨਹੀਂ ਉਹ। ਆਪਾਂ ਆਪਣਾ ਜ਼ੋਰ ਲਾਈ ਜਾਂਦੇ ਆ, ਨੁਕਸਾਨ ਕਰਾਈ ਜਾਂਦੇ ਆ। ਆਗੂ ਲੱਗੇ ਹੋਏ ਆ, ਜੇਸੀਬੀਆਂ ਆ ਜਾਂਦੇ, ਹੈਡਰਾਂ ਨੂੰ ਫੇਰ ਭੰਨਣਾ ਪੈਣਾ ਇਹ। ਭੰਨ ਕੇ ਰਹਾਂਗੇ, ਇਹ ਗੱਲ ਸਾਫ਼ ਹੈ। ਬੋਲੇ ਸੋ ਨਿਹਾਲ। ਇੱਕ ਨਾ ਆਹ ਮੇਰੀ ਗੱਲ ਸੁਣੋ ਧਿਆਨ ਨਾਲ। ਇਹ ਮੂੰਹਾਂ ਤੇ ਬਈ ਆਹ ਮਿਲਾ ਕੇ ਲਾ ਲਓ, ਮੱਚਣ ਨਹੀਂ ਦਿੰਦੀ ਮੂੰਹ। ਆਹ ਚਿੱਟੀ ਜਿਹੀ ਕੋਲਗੇਟ ਜਿਹੀ ਹੁੰਦੀ ਹੈ ਜਿਹੜੀ ਬੁਰਸ਼ ਵਾਲੀ, ਦੰਦਾਂ ਵਾਲੀ। ਇਹ ਮਿਲਾ ਆਪਣਾ ਕਰੋ ਵੀ ਦਿੱਲੀ ਜਾਣਾ ਹੈ। ਤੇ ਦਿੱਲੀ ਜਾ ਕੇ ਰਹਾਂਗੇ। ਔਰ ਮੇਰਾ ਵੀਰ, ਵਿਉਂਤਬੰਦੀ ਨਾਲ ਜਾਇਓ, ਰਣਨੀਤੀ ਬਣਾ ਕੇ ਜਾਇਆ ਜਾਊਗਾ। ਆਹ ਦੇਖ, ਆਪਾਂ ਹੁਣ ਆਪਣੇ ਬੰਦੇ ਦੇ ਕੋਲੇ ਕੀ ਆ, ਨੂੰ ਸੜਕ ਤੇ ਚੱਕ ਕੇ ਆਉਣਾ ਹੈ ਜੀ। ਇਹਦੀ ਵੀ ਕੋਈ ਵਿਉਂਤਬੰਦੀ ਚਾਹੀਦੀ, ਕੋਈ ਹੈਡਰ ਨੇੜਲੇ ਪਿੰਡਾਂ ਦੇ ਜੇਸੀਬੀ, ਕੋਈ ਹੈਡਰ ਲਿਆ ਸਕਦੇ ਹੋ ਬਈ, ਲੈ ਆਓ ਯਾਰ। ਕੋਈ ਨੇੜੇ ਪਿੰਡਾਂ ਦੇ ਵਿੱਚ ਕੋਈ ਜੇਸੀਬੀਆਂ ਹੈਗੀਆਂ, ਉਹ ਲਿਆਓ।
ਐ ਨਹੀਂ, ਇਹ ਜਵਾਨੀ ਪੰਜਾਬ ਦੀ ਐ ਖੜਨ ਵਾਲੀ ਨਹੀਂ।
ਚਲੋ।
ਉਹ ਮੇਰਾ ਵੀ ਨੁਕਸਾਨ ਨਾ ਕਰਾਓ। ਆਪਾਂ ਆਪਣਾ ਨੁਕਸਾਨ ਵੀ ਨਹੀਂ ਕਰਾਉਣਾ ਤੇ ਆਪਣਾ ਮੋਰਚਾ ਵੀ ਫਤਿਹ ਕਰਨਾ। ਇਹ ਗੱਲ ਦਾ ਖਾਸ ਧਿਆਨ ਰੱਖਿਓ। ਪਾਣੀ ਵਾਲੀ ਟੈਂਕੀ ਬਣਾ ਲਓ ਬਈ, ਪਿੰਡ ਪਿੰਡਾਂ ਨੂੰ ਬੇਨਤੀ ਕਰੋ, ਪਾਣੀ ਵਾਲੀ ਟੈਂਕੀ ਲਿਆਓ।
ਜਿਹੜਾ ਬਹੁਤ ਵੱਡੀ ਭਾਰੀ ਗਿਣਤੀ ਦੇ ਵਿੱਚ ਕਿਸਾਨ ਪਹੁੰਚੇ, ਉਹਨਾਂ ਤੇ ਲਾਠੀ ਚਾਰਜ ਹੋ ਚੁੱਕਿਆ ਹੈਗਾ। ਬਹੁਤ ਗਿਣਤੀ ਦੇ ਵਿੱਚ ਜਿਹੜੇ ਅਥਰੂ ਗੈਸ ਦੇ ਗੋਲੇ, ਪਾਣੀ ਦੀਆਂ ਬੁਛਾੜਾਂ ਵੀ ਮਾਰੀਆਂ ਗਈਆਂ ਨੇ। ਅਥਰੂ ਗੈਸ ਦੇ ਗੋਲੇ ਬੜੀ ਵੱਡੀ ਮਾਤਰਾ ਦੇ ਵਿੱਚ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਆ। ਤੁਸੀਂ ਦੇਖ ਸਕਦੇ ਹੋ, ਬੜੀ ਵੱਡੀ ਮਾਤਰਾ ਦੇ ਵਿੱਚ ਦੇਖ ਸਕਦੇ ਹੋ, ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ, ਅਥਰੂ ਗੈਸ ਦੇ ਗੋਲੇ।
ਸਰਕਾਰ ਦੀਆਂ ਇੰਨੀਆਂ ਖਤਰਨਾਕ ਨੀਤੀਆਂ ਨੇ, ਤੁਹਾਡੇ ਸਾਹ ਵੀ ਇਹ ਗਿਣਨਗੇ ਵੀ ਕਿੰਨੇ ਸਾਹ ਕਿਹੜਾ ਬੰਦਾ ਲਊ, ਕਿੰਨੇ ਨਹੀਂ ਲਊਗਾ। ਇਹ ਗੱਲ ਚੇਤੇ ਰੱਖਿਓ। ਜਿਹੜੇ ਅੱਜ ਘਰਾਂ 'ਚ ਬੈਠੇ ਆ ਨਾ, ਵੀ ਸਾਨੂੰ ਕੀ ਹੁੰਦਾ, ਕੋਈ ਗੱਲ ਨਹੀਂ, ਉੱਥੇ ਮਰ ਜਾਣਗੇ ਜਿਹੜੇ ਮਰਦੇ ਆ। ਤੇ ਸਰਕਾਰ ਦੇ ਇਹ ਤਾਂ ਉਹਨਾਂ ਦੀ ਲੜਾਈ ਆ, ਨਹੀਂ, ਇਹ ਹਰ ਉਸ ਬੰਦੇ ਦੀ ਲੜਾਈ ਆ, ਧਰਤੀ ਤੇ ਸਾਹ ਲੈ ਰਿਹਾ ਯਾਰ। ਇਸ ਕਰਕੇ ਭਰਾਵੋ, ਸਾਰਿਆਂ ਨੂੰ ਬੇਨਤੀ ਕਰਦੇ ਕਿ ਪੰਜਾਬ ਦਾ ਬੰਦਾ, ਬੱਚਾ ਬੱਚਾ, ਪੰਜਾਬ ਦੀਆਂ ਮਾਵਾਂ, ਬਜ਼ੁਰਗ, ਨੌਜਵਾਨ।
ਬਹੁਤ ਵੱਡੀ ਮਾਤਰਾ ਦੇ ਵਿੱਚ ਕਿਸਾਨ ਇੱਥੇ ਪਹੁੰਚੇ ਹੋਏ ਆ ਤੇ ਉਹਨਾਂ ਤੇ ਲਾਠੀ ਚਾਰਜ ਹੋ ਚੁੱਕਿਆ ਹੈਗਾ। ਤੁਸੀਂ ਦੇਖ ਸਕਦੇ ਹੋ, ਜਿਹੜਾ ਅਥਰੂ ਗੈਸ ਦੇ ਗੋਲੇ ਆ ਉਹ ਦਾਗੇ ਜਾ ਰਹੇ ਆ, ਰਬੜ ਦੀਆਂ ਗੋਲੀਆਂ, ਪਾਣੀ ਦੀਆਂ ਬੁਛਾੜਾਂ ਜਿਹੜੀਆਂ ਚੱਲ ਰਹੀਆਂ ਨੇ। ਕਿਸਾਨ ਬੈਰੀਕੇਡ ਤੋੜਨ ਨੂੰ ਅੱਗੇ ਵਧ ਰਹੇ ਆ। ਤੁਸੀਂ ਦੇਖਦੇ ਹੋ ਕੇਸਰੀ ਨਿਸ਼ਾਨ ਸਾਹਿਬ ਲੈ ਕੇ, ਕਿਸਾਨੀ ਝੰਡੇ ਤੇ ਕੇਸਰੀ ਨਿਸ਼ਾਨ ਸਾਹਿਬ ਲੈ ਕੇ ਅੱਗੇ ਵਧ ਰਹੇ ਆ। ਜਿਹੜੇ ਵੱਡੀ ਮਾਤਰਾ ਦੇ ਵਿੱਚ ਕਿਸਾਨ ਆ ਜਿਹੜੇ ਅੱਗੇ ਵਧ ਰਹੇ ਨੇ।
ਤਾਂ ਇਸ ਵਕਤ ਫੇਰ ਕਿਸਾਨ ਜਿਹੜੇ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ।
ਦੁਬਾਰਾ ਕੂਚ ਕਰਾਂਗੇ।
ਮੈਂ ਕਿਹਾ ਜਦੋਂ
ਬੜੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਅਥਰੂ ਗੈਸ ਆ ਉਹ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ ਬਹੁਤ ਵੱਡੀ ਮਾਤਰਾ ਦੇ ਵਿੱਚ। ਸਾਹ ਲੈਣਾ ਵੀ ਮੁਸ਼ਕਲ ਹੋਇਆ ਪਿਆ।
ਜਿਹੜਾ ਕਿਸਾਨਾਂ ਉੱਤੇ ਲਾਠੀ ਚਾਰਜ ਹੋ ਚੁੱਕਾ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਭਾਰੀ ਮਾਤਰਾ ਵਿੱਚ ਪਾਣੀ ਦੀਆਂ ਬੁਛਾੜਾਂ ਤੇ ਅਥਰੂ ਗੈਸ ਛੱਡੇ ਜਾ ਰਹੇ ਆ। ਜਿਹੜੇ ਅਥਰੂ ਗੈਸ ਛੱਡੇ ਜਾ ਰਹੇ ਆ, ਪਾਣੀ ਦੀਆਂ ਬੁਛਾੜਾਂ ਤੇ ਅਥਰੂ ਗੈਸ।
ਬੋਰੀਆਂ ਹੁਣ ਉਹ
ਬਹੁਤ ਦੂਰ ਲਗਾ ਹੈ। ਕੈਮਰਾ ਬੰਦ ਕਰਾ ਦਿਓ। ਬਹੁਤ ਜ਼ਿਆਦਾ ਭਾਰੀ ਮਾਤਰਾ ਦੇ ਵਿੱਚ ਅਥਰੂ ਗੈਸ ਆ, ਲਾਠੀ ਚਾਰਜ ਹੋ ਚੁੱਕਿਆ। ਇੱਕ ਵਾਰੀ ਫੇਰ ਅਥਰੂ ਗੈਸ ਸਿੱਟ ਤੇ ਕਿਸਾਨਾਂ ਤੇ। ਬਹੁਤ ਭਾਰੀ ਮਾਤਰਾ ਦੇ ਵਿੱਚ ਲਾਠੀ ਚਾਰਜ, ਜਿਹੜਾ ਲਾਠੀ ਚਾਰਜ ਕਰਤਾ ਬਹੁਤ ਭਾਰੀ ਮਾਤਰਾ ਦੇ ਵਿੱਚ। ਲਾਠੀ ਚਾਰਜ ਕਰਤਾ ਜਿਹੜਾ ਕਿਸਾਨਾਂ ਤੇ, ਤੁਸੀਂ ਦੇਖ ਸਕਦੇ ਹੋ। ਲਾਠੀ ਚਾਰਜ, ਪਾਣੀ ਦੀਆਂ ਬੁਛਾੜਾਂ ਵੀ ਸਟਾਰਟ ਹੋ ਗਈਆਂ। ਪਾਣੀ ਦੀਆਂ ਬੁਛਾੜਾਂ ਜਿਹੜੀਆਂ ਸਟਾਰਟ।
ਇੱਧਰ ਆ ਜਾ, ਇੱਧਰ। ਨਜ਼ਰ ਆ ਰਹੀ ਹੈ ਤੇ ਕਿਸਾਨ ਨੇ ਜਿਹੜੇ ਉਹ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਉਹ ਬਹੁਤੇ ਕਿਸਾਨਾਂ ਵੱਲੋਂ ਜਿਹੜਾ ਆਪਣਾ ਰਸਤਾ ਜਿਹੜਾ ਉਹ ਨੀਚੇ ਦਾ ਬਣਾਇਆ ਗਿਆ ਸੀ, ਤਾਂ ਇਹ ਦੇਖ ਸਕਦੇ ਹੋ ਜਿਹੜੇ ਲਗਾਤਾਰ ਖਨੌਰੀ ਬਾਰਡਰ ਤੇ ਭਰਾਏ ਜਾ ਰਹੇ ਨੇ। ਜਿਹੜੇ ਗੋਲੇ ਆ ਰਹੇ ਨੇ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ, ਜਿਹੜੇ ਕਿ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੁਸੀਂ ਇਹ ਦੇਖ ਰਹੇ ਹੋ ਤਸਵੀਰਾਂ, ਜਿਹੜੀ ਕਿ ਖਨੌਰੀ ਬਾਰਡਰ ਦੀਆਂ ਨੇ ਤਸਵੀਰਾਂ ਇਹ, ਜਿਹੜਾ ਕਿ ਅੱਗੇ।